ਬੁੱਢੇ ਨਾਲੇ ਦਾ ਇਹ ਮਸਲਾ ਹੈ, ਇੱਥੇ ਵੀ ਪਹੁੰਚੇ ਨੇ, ਗੱਲਬਾਤ ਕਰ ਰਹੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਾਰੇ ਕਿਤੇ ਪਹੁੰਚਾਂਗੇ, ਹਨਾ। ਉਹ ਲੋਕ ਜਿਹੜੇ punjab ਨੂੰ ਪਿਆਰ ਕਰਦੇ ਨੇ, ਹਨਾ, ਜਿਨ੍ਹਾਂ ਨੂੰ ਪਤਾ punjab ਦਾ ਇਤਿਹਾਸ ਕੀ ਹੈ, punjab ਗੁਰੂਆਂ ਦੀ ਧਰਤੀ ਹੈ, ਹਨਾ, ਵੀ ਉਹ ਸਾਰੇ ਕਿਤੇ ਪਹੁੰਚਣਗੇ ਜਿੱਥੇ ਵੀ punjab ਨੂੰ ਮੁਸੀਬਤ ਪਊਗੀ। punjab ਬਚਾਉਣ ਦਾ ਫਰਜ਼ ਸਾਡਾ ਆ, ਪਾਣੀਆਂ ਦੀ ਲੜਾਈ ਸਾਡੀ ਆ, ਫਸਲਾਂ ਦੀ ਲੜਾਈ ਸਾਡੀ ਆ, ਨਸਲਾਂ ਦੀ ਲੜਾਈ ਸਾਡੀ ਆ, ਇਤਿਹਾਸ ਨੂੰ ਬਚਾਉਣ ਦੀ ਲੜਾਈ ਸਾਡੀ ਆ। ਤੇ ਸਾਰਿਆਂ ਨੂੰ ਅਪੀਲ ਵੀ ਤੁਹਾਡੇ ਚੈਨਲ ਰਾਹੀਂ ਕਰਨਾ ਚਾਹੁੰਦੇ ਆ ਵੀ ਪਿੰਡਾਂ 'ਚ ਹੋਕੇ ਦਵਾਓ, ਗੁਰਦੁਆਰਿਆਂ 'ਚ ਅਨਾਉਂਸਮੈਂਟ ਹੋਣੀ ਚਾਹੀਦੀ ਆ ਵੀ ਉੱਥੇ ਮੁੰਡੇ ਜਾਂ ਆਪਦੀ ਜ਼ਮੀਰ ਵਾਲੇ ਲੋਕ ਸੜਕਾਂ ਜਾਮ ਕਰਕੇ ਬੈਠੇ ਨੇ, ਲੱਖੇ ਬਾਈ ਹੋਣੀ ਗ੍ਰਿਫਤਾਰ ਕਰ ਲਏ ਗਏ ਨੇ, ਹਨਾ, ਵੀ ਉਹਨਾਂ ਨੂੰ ਵੀ ਛੁਡਾਉਣਾ ਆ ਤੇ ਆਪਣੇ ਪਾਣੀ ਵੀ ਬਚਾਉਣੇ ਨੇ। ਸਾਰਿਆਂ ਨੂੰ ਇੱਥੇ ਲੁਧਿਆਣੇ ਪਹੁੰਚਣਾ ਚਾਹੀਦਾ ਬਾਬਾ ਜੀ।
ਜਿਵੇਂ ਗੁਰਬਾਣੀ ਵਿੱਚ ਵੀ ਆਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਪਾਣੀ ਨੂੰ ਗੰਦਾ ਕਰ ਰਹੇ ਆ, ਕਿਉਂ ਨਹੀਂ ਭਗਵੰਤ ਮਾਨ ਸਰਕਾਰ ਧਿਆਨ ਦੇ ਰਹੀ, ਜਦ ਕਿ ਉਹ ਸਪੀਚਾਂ ਵਿੱਚ ਵੀ ਤੁਕਾਂ ਦੇ ਨਾਲ ਬਿਆਨ ਕਰਦਾ ਏ?
ਬਾਬਾ ਜੀ, ਉਹ ਡਰਾਮੇਬਾਜ਼ ਨੇ, ਹਨਾ, ਉਹ ਉਹਨਾਂ ਦੀ ਕਹਿਣੀ ਤੇ ਕਥਨੀ 'ਚ ਫਰਕ ਹੈ ਨਾ। ਜਿਵੇਂ ਉਹ ਕਹਿੰਦੇ ਹੁੰਦੇ ਸੀ ਜੀ punjab ਨੂੰ ਬਚਾ ਲਿਆ, ਤੁਸੀਂ ਦੇਖ ਨਹੀਂ ਰਹੇ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਬੰਨ ਮਾਰਨ ਵਾਲਾ ਵੀ ਹਾਂ ਘਰ ਘਰ 'ਚ ਕੈਂਸਰ ਪੈਦਾ ਹੋ ਗਿਆ, ਉਹ ਕੰਮ ਅੱਜ ਇਹਨਾਂ ਲੋਕਾਂ ਨੂੰ, ਲੱਖੇ ਬਾਈ ਉਹਨਾਂ ਨੂੰ ਸਾਰਿਆਂ ਨੂੰ, ਆਜ਼ਾਦੀ ਜ਼ਮੀਰ ਵਾਲੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਨਾ। ਸਰਕਾਰਾਂ ਨਾਕਾਮ ਨੇ, ਸਰਕਾਰਾਂ ਤੋਂ ਕੋਈ ਆਸ ਨਾ ਰੱਖੋ, ਹੈ ਨਾ। ਤੁਹਾਨੂੰ ਪੰਜਾਬੀਓ, punjab ਤੁਹਾਨੂੰ ਬਚਾਉਣਾ ਪੈਣਾ ਹੈ, ਤੁਹਾਨੂੰ ਆਪ ਮਸਲੇ ਹੱਲ ਕਰਨੇ ਪੈਣੇ ਨੇ ਆਪਣੇ ਸਾਰੇ ਦੇ ਸਾਰੇ, ਸਾਰੇ ਪਾਸੇ ਤੋਂ, ਹੈ ਨਾ। ਤੁਹਾਨੂੰ ਜਵਾਨੀ ਨੂੰ ਬਚਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ, ਠੀਕ ਆ। ਫਸਲਾਂ ਨੂੰ, ਨਸਲਾਂ ਨੂੰ, ਸਾਰੀ ਚੀਜ਼ਾਂ ਨੂੰ ਬਚਾਉਣ ਦੀ ਜ਼ਿੰਮੇਵਾਰੀ ਪੰਜਾਬੀਆਂ ਦੀ ਆ। ਵੱਧ ਤੋਂ ਵੱਧ ਆਪਣੇ ਹੱਕਾਂ ਪਿੱਛੇ ਨਿਕਲੋ ਘਰਾਂ ਤੋਂ ਬਾਹਰ, ਹੱਕਾਂ ਪਿੱਛੇ ਬੋਲੋ। ਜੇ ਤੁਸੀਂ ਨਹੀਂ ਆ ਸਕਦੇ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਸਪੋਰਟ ਕਰੋ, ਹੈ ਨਾ। punjab ਪੰਜਾਬੀਆਂ ਦਾ, ਪੰਜਾਬੀਆਂ ਨੂੰ ਹੀ ਬਚਾਉਣਾ ਪਊਗਾ, ਸਰਕਾਰਾਂ ਤੋਂ ਆਸ ਨਾ ਰੱਖੋ।
ਬਾਈ ਜੀ, ਇੱਕ ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਹੁਣ ਦਾ ਰਾਜ ਹੈ, ਕੀ ਫਰਕ ਦੇਖਦੇ ਹੋ ਵੀ ਦੁਬਾਰੇ ਉਵੇਂ ਦਾ ਰਾਜ ਆਉਣਾ ਚਾਹੀਦਾ?
ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਿੱਥੇ ਕਰ ਲੈਣਗੇ ਬਾਬਾ ਜੀ ਇਹ, ਠੀਕ ਆ। ਇਹ ਤਾਂ ਧਰਮਾਂ ਦੇ ਨਾਮ ਤੋਂ ਲੜਾਉਣ ਵਾਲੇ ਲੋਕ ਨੇ, ਠੀਕ ਹੈ ਨਾ। ਉਹ ਤੇ ਤਾਂ ਧਰਮ ਇੱਕ ਬਰਾਬਰ ਰੱਖਿਆ ਜਾਂਦਾ, ਜੇ ਹਰਮੰਦਰ ਸਾਹਿਬ ਦੇ ਸੋਨਾ ਚੜਾਇਆ ਜਾਂਦਾ ਸੀ ਤਾਂ ਮੰਦਰਾਂ ਤੇ ਵੀ ਸੋਨਾ ਚੜਾਇਆ ਜਾਂਦਾ, ਉਹਨਾਂ ਦੀ ਰੀਸ ਕਿੱਥੇ ਕਰ ਲੈਣਗੇ, ਹਨਾ। ਉੱਥੇ ਤਾਂ ਕੱਲਾ ਕੱਲਾ ਬੰਦਾ ਸੁਖੀ ਵਸਦਾ ਸੀ, ਕੱਲੇ ਕੱਲੇ ਬੰਦੇ ਦਾ ਧਿਆਨ ਰੱਖਿਆ ਜਾਂਦਾ ਸੀ, ਹਨਾ। ਸਾਰਿਆਂ ਲਈ ਇੱਕ ਜਿਹੇ ਕਾਨੂੰਨ ਸੀਗੇ, ਹਨਾ। ਕਿਸੇ ਨਾਲ ਐਵੇਂ ਥੋੜੀ ਸੀਗਾ ਵੀ ਹਾਂ ਧੱਕੇ ਨਾਲ ਫੜ ਲਓ, ਮਾਰ ਲਓ, ਕੁੱਟ ਲਓ, ਹਨਾ। ਦਸਤਾਰਾਂ ਦੀ ਬੇਅਦਬੀ ਕਰਦੇ ਨੇ, ਹਨਾ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਪ੍ਰਸ਼ਾਸਨ ਨੂੰ। ਲਾਅ ਐਂਡ ਆਰਡਰ ਇਹ ਲੋਕ ਖਰਾਬ ਕਰਦੇ ਨੇ, ਹਨਾ। ਉਸ ਰਾਜ ਦੀ ਕਿੱਥੇ ਰੀਸ ਕਰ ਲੈਣਗੇ। ਪਰ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਛੋਟੀਆਂ ਛੋਟੀਆਂ ਲੜਾਈਆਂ ਨਾ, ਇਹ ਤੁਹਾਨੂੰ ਰਾਜ ਵਾਲੇ ਪਾਸੇ ਨੂੰ ਲੈ ਕੇ ਜਾਣਗੇ ਜਦੋਂ ਅਸੀਂ ਤਕੜੇ ਹੋਵਾਂਗੇ। ਕਿਉਂਕਿ ਨਾ 1990 ਦੇ ਦਹਾਕੇ 'ਚ, ਹੈ ਨਾ, 90 'ਚ, 1999, 2000 ਦੇ ਦਹਾਕੇ ਤੱਕ ਤਾਂ ਸਾਡੀ ਜਵਾਨੀ ਦਾ ਘਾਣ ਹੋਇਆ, ਠੀਕ ਹੈ ਨਾ। ਉਹ ਤੋਂ ਬਾਅਦ 2000 ਤੋਂ ਲੈ ਕੇ 2024 ਚੱਲ ਰਿਹਾ, ਹੁਣੇ ਤਾਂ ਜਵਾਨ ਹੋਏ ਨੇ ਪੰਜਾਬੀ, ਜਵਾਨ ਨਹੀਂ ਹੁਣੇ ਹੋਏ ਨੇ ਮੁੰਡੇ ਸਾਰੇ ਜਵਾਨ, ਫਿਰ ਆਪਾਂ ਲੜਾਂਗੇ ਨਹੀਂ ਬਾਬਾ ਜੀ, ਹੈ ਨਾ, ਠੀਕ ਹੈ। ਜਵਾਨੀ ਲੜੂਗੀ, ਆਪਾਂ ਆਪਣੇ punjab ਨੂੰ ਵੀ ਬਚਾਵਾਂਗੇ ਤੇ ਟਾਈਮ ਆਉਂਦੇ ਰਹਿੰਦੇ ਨੇ, ਹਨਾ। ਐਵੇਂ ਅੱਜ ਆਪਾਂ ਲੜਾਈਆਂ ਲੜਾਂਗੇ, ਲੜਦੇ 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 ਹੋਰ ਤਕੜੇ ਹੋਵਾਂਗੇ ਨਾ, ਫਿਰ ਆਪਾਂ ਇੱਕ ਦਿਨ ਰਾਜ ਵਾਲੇ ਪਾਸਿਓਂ ਲੈ ਕੇ ਜਾਵਾਂਗੇ, ਫਿਰ ਅਸੀਂ ਰਾਜ ਵੀ ਕਰਾਂਗੇ ਇਸ ਦੇਸ਼ ਦੇ ਅੰਦਰ, ਹੈ ਨਾ। ਰਾਜ ਵੀ ਕਰਨਾ ਆਪਾਂ ਨੇ, ਹਨਾ। ਇਹ ਸਾਰੇ ਛੋਟੇ ਹਿੱਸੇ ਤੇ ਰਾਜ ਨਹੀਂ ਕਰਨਾ ਆਪਾਂ ਨੇ, ਸਾਰੇ ਦੇਸ਼ ਦੇ ਅੰਦਰ, ਕਿਉਂਕਿ ਇਹ ਦੇਸ਼ ਨੂੰ ਆਜ਼ਾਦ ਆਪਾਂ ਨੇ ਕਰਾਇਆ ਨਾ। ਪਰ ਆਪਾਂ ਰਾਜ ਭਾਗ ਵਾਲੇ ਪਾਸੇ ਕਦੀ ਗਏ ਨਹੀਂ, ਪਰ ਸਾਨੂੰ ਰਾਜ ਭਾਗ ਕਰਨਾ ਪੈਣਾ ਬਾਬਾ ਜੀ, ਹਨਾ। ਇਹਨਾਂ ਨੂੰ ਦੇਸ਼ ਨੂੰ ਬਚਾਉਣਾ, ਇਸ ਦੇਸ਼ ਨੂੰ ਅੱਗੇ ਲੈ ਕੇ ਜਾਣਾ ਤੇ ਰਾਜ ਸਿੰਘਾਂ ਦੇ ਹੱਥਾਂ 'ਚ ਹੋਣਾ ਚਾਹੀਦਾ।
ਕੀ ਲੱਗਦਾ ਪੰਜਾਬੀ ਹੁਣ ਜਾਗੇ ਨੇ? ਜਿਹੜਾ ਮਸਲਾ ਹੈ ਕਾਫੀ ਪੁਰਾਣਾ ਮਸਲਾ ਬੁੱਢੇ ਨਾਲੇ ਦਾ, ਪੰਜਾਬੀ ਹੁਣ ਜਾਗੇ ਨੇ ਵੀ ਕੀ ਗੱਲ ਆ ਵੀ ਹੁਣ ਹਰੇਕ ਬੋਲਣ ਲੱਗ ਗਿਆ, ਧਰਨੇ ਪ੍ਰਦਰਸ਼ਨ ਲੱਗਣ ਲੱਗ ਗਏ?
ਪੰਜਾਬੀ ਦਾ ਬਾਬਾ ਜੀ, ਹਾਂ ਦੇਖੋ, ਮੈਂ ਕਹਿ ਰਿਹਾ punjab ਜਵਾਨ ਹੋ ਗਿਆ ਬਾਬਾ ਜੀ ਦੁਬਾਰੇ, ਠੀਕ ਹੈ, punjab ਜਵਾਨ ਹੋਇਆ, punjab ਲੜੂਗਾ, punjab ਬੋਲੂਗਾ ਵੀ, ਹੈ ਨਾ। ਤੇ ਹੁਣ 2020 ਦਾ ਧਰਨਾ ਹੋਇਆ, ਆਪਣਾ ਪਹਿਲਾ ਧਰਨਾ ਸੀਗਾ, ਹੈ ਨਾ, ਜਦੋਂ ਅਸੀਂ ਦਿੱਲੀ ਨੂੰ ਮੋਦੀ ਨੂੰ ਹਰਾ ਕੇ ਆਏ, ਹੈ ਨਾ। ਉਹ 'ਚ ਇੰਨੇ ਕੁ ਲੋਕ ਜਾਗਰੂਕ ਹੋਏ, ਬੋਲਣਾ ਸਿੱਖੇ ਸਭ ਕੁਝ। ਉਹ ਤੋਂ ਪਹਿਲਾਂ ਤਾਂ ਦੱਬੇ ਹੋਏ ਸੀ, ਉਹ ਤੋਂ ਪਹਿਲਾਂ ਤਾਂ ਸਾਡੇ ਦੇ ਘਰਾਂ 'ਚ ਇਹਨਾਂ ਨੇ ਕੋਈ ਥੋੜੇ ਐਨਕਾਊਂਟਰ ਥੋੜੀ ਕਰੇ ਹੈ ਨਾ, ਕਿਹਨੇ ਦਬਾਇਆ ਗਿਆ ਸੀ, ਇੱਕ ਮਾਹੌਲ ਬਣਾਇਆ ਗਿਆ ਸੀ, ਉਹ ਅਸੀਂ ਮਾਹੌਲ ਤੋੜਿਆ, ਹੈ ਨਾ। ਹੁਣ ਅਸੀਂ ਲੜ ਰਹੇ ਹਾਂ ਬਾਬਾ ਜੀ, ਲੜਦੇ ਰਹਾਂਗੇ, ਲੜਦੇ ਰਹਾਂਗੇ, ਬਸ ਚੁੱਪ ਨਹੀਂ ਬੈਠਣਾ ਘਰੇ, ਹੈ ਨਾ। punjab ਪਿੱਛੇ, ਪੰਜਾਬੀ ਪਿੱਛੇ, ਪੰਜਾਬੀ ਦੇ ਪਿੱਛੇ ਨਾ ਲੜੋ, ਜਿੰਨਾ ਕੁ ਨਿਕਲ ਸਕਦੇ ਆਪਣੇ ਘਰਾਂ 'ਚੋਂ ਜ਼ਰੂਰ ਨਿਕਲਣਾ ਚਾਹੀਦਾ।
ਜਿਹੜਾ ਇੱਥੇ ਪਹੁੰਚ ਰਹੇ ਸੀ lakhasidhana ਜੀ ਤੇ ਹੋਰ ਵੀ ਆਗੂ ਪਹੁੰਚ ਰਹੇ ਸੀ, ਗ੍ਰਿਫਤਾਰ ਕੀਤਾ ਜਾਂਦਾ, ਕੋਈ ਗੱਲਬਾਤ ਹੋਈ ਆ ਉਹਨਾਂ ਛੱਡਣ ਬਾਰੇ? ਕੋਈ
ਹਾਂ, ਉਹਨਾਂ ਦੇ ਛੱਡਣ ਬਾਰੇ ਗੱਲਬਾਤ ਹੋਈ ਸੀ, ਮੇਰੇ ਖਿਆਲ ਨਾਲ ਸਿਰੇ ਨਹੀਂ ਚੜੀ ਬਾਬਾ ਜੀ, ਹੈ ਨਾ। ਐਵੇਂ ਥੋੜੀ ਕੋਈ ਇਲੀਗਲ ਥੋੜੀ ਰੱਖ ਲੈਣਗੇ, ਹੈ ਨਾ। ਜਦੋਂ ਤੱਕ ਨਹੀਂ ਛੱਡਣਗੇ ਰੋਡ ਜਾਮ ਰਹਿਣਗੇ, ਹੈ ਨਾ। ਫਿਰ ਤੁਸੀਂ ਕਹੋਗੇ ਵੀ ਹਾਂ ਵੀ ਇਹਨਾਂ ਨੇ ਆਪਣਾ ਲਾਅ ਐਂਡ ਆਰਡਰ ਖਰਾਬ ਕਰੇ ਹੋਏ ਨੇ, ਹੈ ਨਾ, ਐਵੇਂ ਕਾਨੂੰਨ ਵਿਵਸਥਾ ਖਰਾਬ ਹੋਈ ਹੈ। ਕਾਨੂੰਨ ਵਿਵਸਥਾ ਸਰਕਾਰ ਦੀ ਖਰਾਬ ਕਰੀ ਹੈ, ਛੱਡੇ ਸਾਡੇ ਉਹਨੇ ਬੰਦੇ ਨੂੰ, ਹੈ ਨਾ, ਜਿਹੜੇ ਮਸਲੇ ਨੇ ਜਿਹੜਾ ਬੰਨ ਮਾਰਨ ਦਾ, ਕਿਉਂਕਿ ਬਾਬਾ ਜੀ ਉਹ ਸਾਰਿਆਂ ਵਾਸਤੇ ਆ, ਉਹ ਇਕੱਲੇ ਇਹਨਾਂ ਲੋਕਾਂ ਵਾਸਤੇ ਨਹੀਂ ਹੈਗਾ ਜਿਹੜੇ ਇੱਥੇ ਲੜਨ ਆਏ, ਉਹਨਾਂ ਤੋਂ ਇਕੱਲੇ ਇਕੱਲੇ ਘਰ ਦੀ ਲੜਾਈ ਹੈ ਨਾ। ਜਿਹੜੇ ਉਧਰਲੀ ਸਾਈਡ ਬੈਠੇ ਨੇ, ਹੈ ਨਾ, ਉਹਨਾਂ ਦੇ ਵੀ ਬੱਚੇ ਪੀਂਦੇ ਹੋਣਗੇ, ਜਿਹੜੇ ਭਈਏ ਕੰਮ ਕਰਦੇ ਨੇ ਇੱਥੇ, ਉਹਨਾਂ ਦੇ ਬੱਚੇ ਵੀ ਤਾਂ ਪਾਣੀ ਪੀਂਦੇ ਹੋਣਗੇ, ਉਹਨਾਂ ਨੂੰ ਕਿਹੜਾ ਕੈਂਸਰ ਨਹੀਂ ਹੋਊਗਾ। ਲੜਾਈ ਤਾਂ ਸਭ ਦੀ ਆ। ਉਹ ਇੰਨੇ ਸਮਝਦਾਰ ਨਹੀਂ ਹੈ ਕਿ ਉਹ ਦਿਹਾੜੀ 'ਚ ਪਏ ਹੋਏ ਲੋਕ ਨੇ, ਹਨਾ। ਉਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਅਸੀਂ ਬੈਠੇ ਕਿੱਥੇ ਆ, ਹਨਾ। ਠੀਕ ਹੈ, ਇਹਦਾ ਇਹਨਾਂ ਦੀ ਫੈਕਟਰੀ ਵਾਲਿਆਂ ਦੀ ਗਲਤੀ ਹੈ ਜਿਹੜੇ ਬਰਗ ਲਾਉਂਦੇ ਨੇ ਇਸ ਤਰੀਕੇ ਨਾਲ, ਹੈ ਨਾ, ਜਾਂ ਗਲਤ ਕਰਦੇ ਨੇ ਐਵੇਂ ਤਰੀਕੇ ਨਾਲ ਵੀ ਮਾਹੌਲ ਨੂੰ ਖਰਾਬ ਕਰਨ ਵਾਸਤੇ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਦੇਖੋ ਸਭ ਦੀ ਲੜਾਈ ਹੈ ਬਾਬਾ ਜੀ, ਇਕੱਲੇ ਲੱਖੇ ਦੀ ਲੜਾਈ ਨਹੀਂ ਹੈਗੀ, ਹੈ ਨਾ। ਤੇ ਛਡਾ ਲਾਂਗੇ ਬਾਬਾ ਜੀ ਉਹਨਾਂ ਨੂੰ ਵੀ, ਕੋਈ ਦਿੱਕਤ ਨਹੀਂ।
ਇੱਕ ਰਹੀ ਪ੍ਰਵਾਸੀਆਂ ਦੀ ਗੱਲ, ਪ੍ਰਵਾਸੀਆਂ ਵਾਸਤੇ ਸਟੇਜ ਪੂਰੀ ਲਾਈ ਗਈ ਹੈ, ਉਹਨਾਂ ਦਾ ਕੋਈ ਵੀ ਪ੍ਰਵਾਸੀ ਹੈ ਜਿਹੜਾ ਪੁਲਿਸ ਨੇ ਚੱਕਿਆ ਨਹੀਂ ਹੈਗਾ, ਸਿਰਫ ਇਹ ਪੰਜਾਬੀਆਂ ਨੂੰ ਕਿਉਂ ਚੱਕ ਰਹੇ ਨੇ?
ਫਿਰ ਉਹ ਮਾਹੌਲ ਖਰਾਬ ਕਰਨ ਕਹਿੰਦੇ ਨਹੀਂ, ਮਾਹੌਲ ਵੀ ਤਾਂ ਖਰਾਬ ਕਰਨਾ ਨਾ ਬਾਬਾ ਜੀ, ਹੈ ਨਾ। ਠੀਕ ਹੈ ਨਾ, punjab ਨੂੰ ਮਾਰਨਾ ਵੀ ਤਾਂ ਹੈਗਾ ਆ, ਉਹ ਸਾਰੇ ਪਾਸੇ ਨੂੰ ਮਾਰਨਾ, ਉਹ ਨਸ਼ੇ ਵਾਲੇ ਪਾਸੇ ਨੂੰ ਵੀ ਮਾਰਨਾ, ਤੁਹਾਡੇ ਪਾਣੀ 'ਚ ਜ਼ਹਿਰ ਨੂੰ ਪਾ ਕੇ ਵੀ ਮਾਰਨਾ, ਤੁਹਾਡੇ ਬੱਚਿਆਂ ਦਾ ਪ੍ਰਵਾਸ ਕਰਕੇ ਵੀ ਮਾਰਨਾ, ਤੁਹਾਨੂੰ ਇਤਿਹਾਸ ਨਾ ਪੜ੍ਹਾ ਕੇ ਮਾਰਨਾ, ਹੈ ਨਾ, ਸਾਰੇ ਪਾਸੇ ਨੂੰ ਮਾਰਨਾ ਇਹਨਾਂ ਨੇ ਤੁਹਾਨੂੰ, ਹੈ ਨਾ। ਤੇ ਉਹ ਮਾਰਨ ਤੇ ਲੱਗੇ ਹੋਏ ਨੇ, ਹੈ ਨਾ। ਆਹ ਸਾਰੇ ਰਲ ਗਏ, ਹੈ ਨਾ, ਭਗਵੰਤ ਮਾਨ ਨੂੰ ਨਹੀਂ, ਇਹ ਬੁੱਚੜੇ ਤਾਂ ਹੈਗੇ ਨੇ ਸਾਰੇ ਦੇ ਸਾਰੇ। ਉਹ ਲੱਖਾ ਸਹੀ ਦਾ ਕਹਿੰਦਾ ਭਗਵੰਤ ਮਾਨ ਬੁੱਚੜਾ ਹੈ ਨਾ, ਸਭ ਤੋਂ ਵੱਡਾ ਬੁੱਚੜਾ, ਬੁੱਚੜੇ ਇਹ, ਠੀਕ ਹੈ, ਜਿਹੜੇ ਜਿਹੇ ਜਿਹੇ ਕੰਮ ਕਰ ਰਿਹਾ ਨਾ। ਅਸੀਂ ਤਾਂ ਬਹੁਤ ਆਸ ਰੱਖ ਕੇ ਨਾ ਸਾਡੇ ਪਾਸੇ ਨਾ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ punjab 'ਚ, ਵੱਡੇ ਵੱਡੇ ਲੀਡਰਾਂ ਨੇ ਨਾ ਹਰਿਆਣੇ 'ਚ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ, ਪਤਾ ਨਹੀਂ ਕਿੰਨਾ ਕੁ ਵਧੀਆ ਸਰਕਾਰ ਹੋਈ, ਕਿੰਨੇ ਸਭ ਛੱਡ ਗਏ ਬਾਬਾ ਜੀ।
punjab 'ਚ ਵੀ ਏਦਾਂ ਹੀ ਹੋਇਆ, 92 ਤਾਂ ਹੀ ਜਿੱਤੇ ਨੇ ਤੇ ਹੁਣ ਪਛਤਾ ਰਹੇ ਨੇ।
ਹਾਂ ਹਾਂ ਬਾਬਾ ਜੀ, ਸਾਡੇ ਵਾਲੇ ਸਾਡੇ ਸਾਰੇ ਇਹਨਾਂ ਦਾ ਪੱਲਾ ਛੱਡ ਗਏ, ਦੇਖਿਆ ਨਹੀਂ ਹੁਣ ਜ਼ਮਾਨਤਾਂ ਜ਼ਬਤ ਹੋਈਆਂ ਨੇ ਹਰਿਆਣੇ ਦੇ ਅੰਦਰ, ਕਹਿੰਦੇ ਸਭ ਤੋਂ ਫੁੱਦੂ ਸਰਕਾਰ ਹੈ ਇਹ, ਠੀਕ ਹੈ। ਤੇ ਇਹ ਚੱਕਰ ਹੈ, ਲੋਕਾਂ ਦਾ ਵਿਸ਼ਵਾਸ ਉੱਠ ਗਿਆ, ਲੱਗ ਜੂਗਾ ਪਤਾ 2027 ਦੇ ਅੰਦਰ ਤੇ ਕੀ ਬਣੂਗਾ ਉਹਨਾਂ ਨਾਲ, ਸਾਰਾ ਸਾਹਮਣੇ ਹੋਊਗਾ।
ਠੀਕ ਹੈ ਜੀ, ਬਹੁਤ ਧੰਨਵਾਦ।
ਠੀਕ ਹੈ ਸਰ।